ਕਿਉਂਕਿ ਉਹ ਬੜਾ, ਮੈਂ ਇੱਕ ਉੱਥੇ ਪਾਕਿਸਤਾਨ ਗਿਆ ਸੀਗਾ, ਉੱਥੇ ਵੀ ਕਹਿੰਦੇ ਸੀਗੇ ਵੀ ਜੈਸੀ ਆਵਾਮ ਵੈਸੇ ਹੁਕਮਰਾਨ। ਮੈਂ ਕਈ ਵਾਰੀ ਕਹਿੰਦਾ ਹੁੰਦਾ ਵਾਂ ਵੀ ਗੋਲੀ ਨਾਲੋਂ ਮਾਰ ਵੋਟ ਦੀ ਹੁੰਦੀ ਹੈ। ਜਿਹੜੀ ਵੋਟ ਦੀ ਚੋਟ ਆ ਨਾ, ਉਹ ਗੋਲੀ ਨਾਲੋਂ ਜ਼ਿਆਦਾ ਹੁੰਦੀ ਆ। ਲੇਕਿਨ ਆਪਣੇ ਲੋਕਾਂ ਨੂੰ ਸਮਝ ਨਹੀਂ ਆਉਂਦੀ। ਅਸੀਂ ਜਾਂ ਤੇ ਪੈਸੇ ਲੈ ਲੈਂਦੇ ਆ ਵੋਟ ਆਪਣਾ ਦੇਣ ਵੇਲੇ। ਯਾਦ ਰੱਖਿਓ, ਮੈਂ ਅਸੀਂ ਕਹਿੰਦਾ, ਮੈਂ ਵੀ ਵਿੱਚ ਹੀ ਆ, ਮੈਂ ਵੀ ਆਵਾਮ ਦਾ ਹਿੱਸਾ ਹੀ ਆ, ਮੈਂ ਕੋਈ ਇੱਥੇ ਤੁਰਮ ਖਾਂ ਨਹੀਂ ਹੈਗਾ। ਜਾਓ, ਤੁਸੀਂ ਕੋਈ ਹੱਕਦਾਰ ਨਹੀਂ ਹੈਗੇ ਕਿਸੇ ਵੀ ਹੁਕਮਰਾਨ ਨੂੰ, ਕਿਸੇ ਵੀ ਲੀਡਰ ਨੂੰ ਮਾੜਾ ਕਹਿਣ ਦੇ। ਤੁਸੀਂ ਵੋਟ ਆਪਣੀ ਵੇਚੀ ਹੈ, ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿਸੇ ਨੂੰ ਵੀ ਮਾੜਾ ਕਹਿਣਾ। ਪਹਿਲਾਂ ਆਪਣੇ ਆਪ ਨੂੰ ਸੁਧਾਰੋ। ਇੱਕ ਇੱਕ ਟਾਈਮ ਤੇ ਹੀ ਬੜਾ ਕਹਿੰਦੇ ਹੁੰਦੇ ਸੀ ਹਰਿਆਣਾ ਸਾਡਾ ਬੱਚਾ ਹੀ ਹੈ, ਅੱਜ ਸਾਡਾ ਪਿਓ ਬਣ ਗਿਆ ਉਹ। ਹਰਿਆਣੇ ਦੀ ਜੀਡੀਪੀ ਦੇਖ ਲਓ ਤੁਸੀਂ, ਹਰਿਆਣੇ ਦੀ ਤਰੱਕੀ ਦੇਖ ਲਓ, ਹਰਿਆਣੇ ਦਾ ਚੌਥਾ ਨੰਬਰ ਹੈ ਇਸ ਵੇਲੇ, ਤੁਹਾਡਾ ਸੋਲ੍ਹਵਾਂ, ਚਾਰ ਚੌਕੀ ਸੋਲਾਂ। ਮੈਂ ਆਪਣੇ ਹੱਕ ਦੀ ਆਵਾਜ਼ ਉਠਾਊਂਗਾ, ਆਪਣੇ ਸਿਸਟਮ 'ਚ ਜਿੱਥੇ ਗਲਤੀਆਂ ਬੋਲੂੰਗਾ। ਸਾਡੇ ਆਪਣੇ ਆਪ ਨੂੰ ਪਹਿਲਾਂ ਸੁਧਾਰਨ ਦੀ ਲੋੜ ਆ। ਹੁਣ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੱਸ ਦੇਣਾ ਮੈਂ ਕਿੱਥੇ ਕਿੱਥੇ ਕਰਪਸ਼ਨ ਵੀ ਸਾਡੇ ਕਰਕੇ ਹੀ ਆ। ਆ ਬਰਫ਼ ਦੇ ਕਾਰਖਾਨੇ ਚਲੇ ਜਾਓ ਤੁਸੀਂ ਭਾਜੀ, ਇਹ ਬਰਫ਼ ਸਾਡੀ ਅਸੀਂ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਸ਼ਾਮਲ ਆ ਬਰਫ਼। ਆਪਾਂ ਦੇਖਦੇ ਹਾਂ ਵੀ ਇਹ ਬਰਫ਼ ਦਾ ਜਿਹੜਾ ਪਾਣੀ ਯੂਜ਼ ਹੋ ਰਿਹਾ ਵਾ, ਉਹਦੀ ਕੁਆਲਿਟੀ ਚੈੱਕ ਹੋ ਰਹੀ ਹੈ, ਉਹਦਾ ਪੀਐਚ ਲੈਵਲ ਚੈੱਕ ਹੋ ਰਿਹਾ? ਨਹੀਂ ਦੇਖਦੇ। ਜੂਠੇ ਬਰਤਨ ਆਪਾਂ ਰੈਸਟੋਰੈਂਟ ਜਾਂਦੇ ਆ, ਕਿੱਦਾਂ ਧੋਂਦੇ ਆ, ਕਿੱਦਾਂ, ਕੋਈ ਚੈੱਕ ਨਹੀਂ ਕਰਦਾ। ਯਾਦ ਰੱਖਿਓ, ਇਹ ਚੈਕਿੰਗ ਕਰਨ ਲਈ ਅਦਾਰੇ ਬਣੇ ਹੋਏ ਆ ਸਰਕਾਰ ਦੇ, ਲੇਕਿਨ ਮੈਂ ਤੇ ਮੈਂ ਮੇਰੀ ਉਮਰ ਪਚਵੰਜਾ ਛਪੰਜਾ ਸਾਲ ਦੀ ਹੋ ਗਈ, ਮੈਂ ਤੇ ਨਹੀਂ ਅੱਜ ਤੱਕ ਦੇਖਿਆ ਪਹੁੰਚਦਾ ਕਿਤੇ ਵੀ। ਹਾਂ, ਇਹ ਜ਼ਰੂਰ ਦੇਖਦਾ ਵਾਂ ਵੀ ਪਤਾ ਲੱਗਾ ਜੀ ਅਫਸਰ ਆਏ ਆ, ਉਹਨਾਂ ਨੂੰ ਪਿੱਛੇ ਆਲੀਸ਼ਾਨ ਕਮਰੇ 'ਚ ਠਹਿਰਾਤਾ ਜਾਂਦਾ ਵਾ, ਮੁੜ ਕੇ ਉਹਨਾਂ ਦੀ ਪੂਰੀ ਆਓ ਭਗਤ ਹੁੰਦੀ ਆ। ਕਿਉਂ ਆਓ ਭਗਤ ਕਿਉਂ ਹੁੰਦੀ ਆ? ਕਿਉਂਕਿ ਅਸੀਂ ਆਪ ਚੋਰ ਆ, ਆਪ। ਪਹਿਲਾਂ ਆਪਣੇ ਆਪ ਨੂੰ ਸੁਧਾਰਨਾ ਪੈਣਾ ਵਾ। ਤੁਹਾਨੂੰ ਪਤਾ ਹੋਏਗਾ ਭਾਜੀ, ਜਿਹੜੇ ਆ ਜਿਹੜੇ ਤੁਹਾਨੂੰ ਪਤਾ ਵੀ ਜਿਹੜੇ ਮੁਗਲ ਆਏ ਸੀਗੇ, ਆ ਜਿਹੜੇ ਅੰਗਰੇਜ਼ ਆਏ ਸੀ ਭਾਰਤ ਜਦੋਂ ਆਏ ਸੀ, ਇਹ ਜ਼ਿਆਦਾ ਲਾਵ ਲਸ਼ਕਰ ਲੈ ਕੇ ਨਹੀਂ ਸੀ ਆਏ, ਜ਼ਿਆਦਾ ਮੋਟੀ ਕੋਈ ਫੌਜ ਸੈਨਾ ਲੈ ਕੇ ਨਹੀਂ ਸੀ ਆਏ। ਤੁਹਾਨੂੰ ਪਤਾ ਕਿਉਂ ਨਹੀਂ ਲੈ ਕੇ ਆਏ ਸੀ? ਕਿਉਂਕਿ ਉਹਨਾਂ ਨੂੰ ਇੱਥੇ ਦੇ ਗੱਦਾਰਾਂ ਤੇ ਪੂਰਾ ਭਰੋਸਾ ਸੀਗਾ ਕਿ ਇੱਥੇ ਬੜੇ ਗੱਦਾਰ ਨੇ, ਸਾਨੂੰ ਲੋੜ ਨਹੀਂ ਬਾਹਰੋਂ ਬੰਦੇ ਲਿਆਉਣ ਦੀ, ਇੱਥੇ ਹੀ ਹੈਗੇ ਪਿੱਠ 'ਚ ਛੁਰਾ ਛੁਰਾ ਮਾਰਨ ਵਾਲੇ। ਉਹ ਛੱਡ ਯਾਰ, ਸਾਡੇ ਬੋਲਣ ਨਾਲ ਕੀ ਹੋਣਾ ਵਾ ਯਾਰ। ਫਿਰ ਤੁਹਾਨੂੰ ਕੋਈ ਹੱਕ ਨਹੀਂ ਕਿਸੇ ਵੀ ਸਰਕਾਰ ਨੂੰ, ਕਿਸੇ ਵੀ ਨੇਤਾ ਨੂੰ ਗਾਲਾਂ ਕੱਢਣ ਦਾ ਜਾਂ ਮਾੜਾ ਕਹਿਣ ਦਾ। ਤੁਹਾਡਾ ਕੀ ਯੋਗਦਾਨ ਆ ਓਏ, ਕੀ ਯੋਗਦਾਨ ਆ? ਕਿਉਂ ਡਰਦੇ ਹੋ ਤੁਸੀਂ? ਕਿਉਂਕਿ ਸਾਡੇ ਮਨ 'ਚ ਚੋਰ ਆ, ਅਸੀਂ ਕਿਤੇ ਨਾ ਕਿਤੇ ਆਪ ਹੀ ਗਲਤ ਆ। ਅਸੀਂ ਆਪ ਹੀ ਕਿਸੇ ਨਾ ਕਿਸੇ ਅਫਸਰ ਨੂੰ ਰਿਸ਼ਵਤ ਦੇ ਕੇ ਕੋਈ ਨਾ ਕੋਈ ਕੰਮ ਕਰਾਇਆ ਹੁੰਦਾ, ਤਾਂ ਨਹੀਂ ਅਸੀਂ ਬੋਲਦੇ। ਤੁਸੀਂ ਮੈਨੂੰ ਇਹ ਪੁੱਛਦੇ ਪਏ ਆ ਬਈ ਸਿਆਸਤ ਦਾ ਕੀ ਹਾਲ ਹੈ, ਕੀ ਚੱਲਦਾ ਪਿਆ ਪੰਜਾਬ 'ਚ ਅੱਜ ਕੱਲ। ਭਾਜੀ, ਮੈਂ ਸ਼ੁਰੂਆਤ ਇੱਥੋਂ ਕਰੂੰਗਾ ਕਿ ਥੋੜੀ ਜਿਹੀ ਮੈਂ ਇਹ ਗੱਲ ਦੱਸੂੰਗਾ ਵੀ ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਚ Punjab ਦਾ ਜਿਹੜਾ ਕਰਜ਼ਾ ਸੀਗਾ ਨਾ, ਉਹ ਦੋ ਪੁਆਇੰਟ ਬਹੱਤਰ ਲੱਖ ਕਰੋੜ ਸੀਗਾ। ਇਹ ਔਨ ਰਿਕਾਰਡ ਆ, ਤੁਸੀਂ ਚੈੱਕ ਕਰ ਸਕਦੇ ਆ। ਹੁਣ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਦੀ ਰਿਪੋਰਟ ਹੈ ਜੀ, Punjab ਤੇ ਜਿਹੜਾ ਕਰਜ਼ਾ ਵਾ ਉਹ ਤਿੰਨ ਲੱਖ ਤੇ ਚੁਰਾਸੀ ਹਜ਼ਾਰ ਕਰੋੜ ਆ, ਜਿਹੜਾ ਕਿ ਸੰਤਾਲੀ ਅਠਤਾਲੀ ਪਰਸੈਂਟ ਜਿਹੜੀ ਸਾਡੀ ਜੀ ਐਸ ਡੀ ਪੀ ਜਿਹਨੂੰ ਕਹਿੰਦੇ ਆਪਾਂ, ਗ੍ਰੋਸ ਜਿਹਨੂੰ ਕਹਿੰਦੇ ਆ ਸਟੇਟ ਡੋਮੈਸਟਿਕ ਪ੍ਰੋਡਕਟ, ਸਾਡੀ ਵਰਸਟ ਹੋ ਗਈ ਹੈ ਆ ਟਾਈਮ ਦੇ ਵਿੱਚ। ਤੇ ਤੁਸੀਂ ਹਾਲਾਤ ਮੈਨੂੰ ਕੀ ਸਮਝਦੇ, ਇਹਦੇ ਜ਼ਿੰਮੇਵਾਰ ਅਸੀਂ ਸਾਰੇ ਹੀ ਆ। ਪਹਿਲਾਂ ਤੇ ਸਾਡੀਆਂ ਸਿਆਸੀ ਪਾਰਟੀਆਂ ਹੀ ਆ, ਲੇਕਿਨ ਉਹਨਾਂ ਤੋਂ ਪਹਿਲਾਂ ਵੀ ਜ਼ਿੰਮੇਵਾਰ ਅਸੀਂ ਆ, ਕਿਉਂਕਿ ਉਹ ਬੜਾ ਮੈਂ ਇੱਕ ਉੱਥੇ ਪਾਕਿਸਤਾਨ ਗਿਆ ਸੀਗਾ, ਉੱਥੇ ਵੀ ਕਹਿੰਦੇ ਸੀਗੇ ਵੀ ਜੈਸੀ ਆਵਾਮ ਵੈਸੇ ਹੁਕਮਰਾਨ। ਤੁਸੀਂ ਇਹ ਦੇਖੋ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ Punjab, ਮੇਰਾ Punjab ਪਹਿਲੇ ਨੰਬਰ ਤੇ ਸੀਗਾ ਔਰ ਇਹ ਕਈ ਦਹਾਕਿਆਂ ਤੱਕ ਸੀਗਾ ਪਹਿਲੇ ਨੰਬਰ ਤੇ। ਅੱਜ ਤੁਹਾਨੂੰ ਜਾਣ ਕੇ ਅਫਸੋਸ ਹੋਏਗਾ ਕਿ ਨਹੀਂ ਹੋਏਗਾ, ਮੈਨੂੰ ਤੇ ਬਹੁਤ ਅਫਸੋਸ ਹੁੰਦਾ ਵਾ ਕਿ ਅੱਜ ਜੀ ਸਾਡੀ ਰੈਂਕਿੰਗ ਸੋਲ੍ਹਵੇਂ ਨੰਬਰ ਤੇ ਹੈ। ਮੈਂ Punjab ਦੀਆਂ ਸਟੇਟਾਂ ਦੀ ਗੱਲ ਕਰਦਾ, ਉਹਦੇ ਵਿੱਚ ਸੋਲ੍ਹਵੇਂ ਨੰਬਰ ਤੇ ਆ। ਮੇਰਾ Punjab ਦੇਸ਼ ਜਿਹਦੇ ਅਸੀਂ ਇੰਨੇ ਸੋਹਲੇ ਗਾਉਂਦੇ ਸੀਗੇ, ਅੱਜ ਉਹ ਸੋਲ੍ਹਵੇਂ ਨੰਬਰ ਤੇ ਆ ਗਿਆ। ਮੈਨੂੰ ਇੱਦਾਂ ਲੱਗਦਾ ਜਿੱਦਾਂ ਮੈਂ ਨਾ ਇੱਕ ਥਰਡ ਗ੍ਰੇਡ ਸਿਟੀਜ਼ਨ ਹੋ ਗਿਆ ਵਾਂ, ਜਿੱਦਾਂ ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਹਿੰਦੁਸਤਾਨੀ ਫੀਲ ਕਰਦੇ ਨਾ ਵੀ ਬਹੁਤ ਮਹਿਸੂਸ ਕਰਦੇ, ਉੱਦਾਂ ਹੀ ਮੈਂ ਸਮ- ਸਮਝਣ ਲੱਗ ਪਿਆ। ਇਹਦੇ ਜ਼ਿੰਮੇਵਾਰ ਅਸੀਂ ਹਾਂ ਭਾਜੀ, ਅਸੀਂ ਅਸੀਂ ਜਿਹੜੇ ਹੁਕਮਰਾਨਾਂ ਨੂੰ ਚੁਣ ਕੇ ਲਿਆਉਂਦੇ ਹਾਂ ਅਸੀਂ। ਮੈਂ ਕਈ ਵਾਰੀ ਕਹਿੰਦਾ ਹੁੰਦਾ ਵਾਂ ਵੀ ਗੋਲੀ ਨਾਲੋਂ ਮਾਰ ਵੋਟ ਦੀ ਹੁੰਦੀ ਆ। ਜਿਹੜੀ ਵੋਟ ਦੀ ਚੋਟ ਆ ਨਾ, ਉਹ ਗੋਲੀ ਨਾਲੋਂ ਜ਼ਿਆਦਾ ਹੁੰਦੀ ਆ। ਲੇਕਿਨ ਆਪਣੇ ਲੋਕਾਂ ਨੂੰ ਸਮਝ ਨਹੀਂ ਆਉਂਦੀ। ਅਸੀਂ ਜਾਂ ਤੇ ਪੈਸੇ ਲੈ ਲੈਂਦੇ ਆ ਵੋਟ ਆਪਣਾ ਦੇਣ ਵੇਲੇ। ਯਾਦ ਰੱਖਿਓ, ਮੈਂ ਅਸੀਂ ਕਹਿੰਦਾ, ਮੈਂ ਵੀ ਵਿੱਚ ਹੀ ਆ, ਮੈਂ ਵੀ ਆਵਾਮ ਦਾ ਹਿੱਸਾ ਹੀ ਆ, ਮੈਂ ਕੋਈ ਇੱਥੇ ਤੁਰਮ ਖਾਂ ਨਹੀਂ ਹੈਗਾ। ਜਾਂ ਤੇ ਅਸੀਂ ਦੋ ਦੋ ਹਜ਼ਾਰ ਰੁਪਇਆ, ਢਾਈ ਢਾਈ ਹਜ਼ਾਰ ਰੁਪਈਆ ਵੋਟ ਆਪਣੀ ਵੇਚ ਦਿੰਦੇ ਆ ਤੇ ਉੱਥੇ ਅੰਗੂਠਾ ਲਾ ਦਿੰਦੇ ਆ, ਜਾਂ ਅਸੀਂ ਚਿੱਟਾ ਖਾਂਦੇ ਆ ਤੇ ਚਿੱਟੇ ਦੇ ਚੱਕਰ ਦੇ ਵਿੱਚ ਉਧਰੋਂ ਚਿੱਟੇ ਦੀ ਪੁੜੀ ਮਿਲੀ ਤੇ ਉਧਰੋਂ ਵੋਟ ਪੈ ਗਈ, ਚੱਲ। ਜਾਂ ਭੁੱਕੀ ਖਾ ਲਈ, ਫ੍ਰੀ ਦੀ ਸ਼ਰਾਬ ਪੀ ਲਈ। ਉਹ ਤੁਹਾਨੂੰ ਇਹ ਨਹੀਂ ਪਤਾ ਵੀ ਤੁਸੀਂ ਉਦੋਂ ਤੇ ਫ੍ਰੀ ਦੀ ਸ਼ਰਾਬ ਪੀ ਲਈ, ਮੁੜ ਕੇ ਪੰਜ ਸਾਲ ਉਹ ਭੁੱਕੀ, ਉਹ ਚਿੱਟਾ, ਉਹ ਪੈਸੇ ਉਹ ਤੁਹਾਡੇ ਕਿੱਥੋਂ ਕਿੱਥੋਂ ਨਿਕਲਣੀ ਹੈ, ਉਹ ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਜਾਓ, ਤੁਸੀਂ ਕੋਈ ਹੱਕਦਾਰ ਨਹੀਂ ਹੈਗੇ ਕਿਸੇ ਵੀ ਹੁਕਮਰਾਨ ਨੂੰ, ਕਿਸੇ ਵੀ ਲੀਡਰ ਨੂੰ ਮਾੜਾ ਕਹਿਣ ਦੇ। ਤੁਸੀਂ ਵੋਟ ਆਪਣੀ ਵੇਚੀ ਹੈ, ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿਸੇ ਨੂੰ ਵੀ ਮਾੜਾ ਕਹਿਣਾ। ਪਹਿਲਾਂ ਆਪਣੇ ਆਪ ਨੂੰ ਸੁਧਾਰੋ। ਭਾਈ, ਇੱਕ ਇਮਾਨਦਾਰ ਸਿਸਟਮ ਲਈ ਨਾ ਇੱਕ ਇਮਾਨਦਾਰ ਆਗੂ ਦੀ ਲੋੜ ਆ, ਇਮਾਨਦਾਰ ਲੀਡਰ ਦੀ ਲੋੜ ਆ। ਜੇ ਤੁਸੀਂ ਆਪਣੇ ਬਿਜ਼ਨਸ ਕੰਮਾਂ ਵਿੱਚ ਕੰਮਾਂ ਵਿੱਚ ਦੀ ਦਲਾਲੀ ਖਤਮ ਕਰਨੀ ਆ, ਰਿਸ਼ਵਤ ਖੋਰੀ ਖਤਮ ਕਰਨੀ ਆ, ਹੋਰ ਸੂਬਿਆਂ ਦੀ ਤਰ੍ਹਾਂ ਵੱਖਰੇ ਵੱਖਰੇ ਨਵੀਆਂ ਨਵੀਆਂ ਇੰਡਸਟਰੀਆਂ ਲਾਣੀਆਂ ਚਾਹੁੰਦੇ ਹੋ, ਸਾਨੂੰ ਜ਼ਮੀਨਾਂ, ਪਲਾਟਾਂ, ਜਾਇਦਾਦਾਂ ਨਾ ਵੇਚਣੀਆਂ ਪੈਣ ਕਿ ਬੱਚਿਆਂ ਨੂੰ ਬਾਹਰ ਭੇਜਣਾ ਜੀ। ਦੇਖੋ ਜੀ, ਨਵੀਂ ਇੰਡਸਟਰੀ ਆਪਣੇ ਸੂਬੇ 'ਚ ਵੀ ਆਏਗੀ ਤੇ ਨਵੀਆਂ ਨੌਕਰੀਆਂ ਵੀ ਮਿਲਣਗੀਆਂ, ਨੌਕਰੀਆਂ ਮਿਲਣਗੀਆਂ ਤੇ ਬੱਚਿਆਂ ਨੂੰ ਬਾਹਰ ਭੇਜਣ ਦੀ ਲੋੜ ਵੀ ਨਹੀਂ ਪਏਗੀ। ਮੈਂ ਦੇਖਦਾ ਰਹਿੰਦਾ ਵਾਂ, ਦੇਖਦਾ ਹੀ ਰਹਿੰਦਾ, ਮੈਂ ਜਾਂਦਾ ਰਹਿੰਦਾ ਦੂਜੇ ਸੂਬਿਆਂ 'ਚ ਵੀ। ਜ਼ਿਆਦਾ ਦੂਰ ਕੀ ਜਾਣਾ, ਹਰਿਆਣੇ ਨੂੰ ਦੇਖ ਲਓ। ਇਹ ਉੱਨੀ ਸੌ ਛਿਆਹਠ 'ਚ ਸਾਡੇ Punjab 'ਚੋਂ ਹੀ ਨਿਕਲਿਆ ਸੀਗਾ। ਇੱਕ ਇੱਕ ਟਾਈਮ ਤਾਂ ਅਸੀਂ ਬੜਾ ਕਹਿੰਦੇ ਹੁੰਦੇ ਸੀ ਹਰਿਆਣਾ ਸਾਡਾ ਬੱਚਾ ਹੀ ਹੈ, ਅੱਜ ਸਾਡਾ ਪਿਓ ਬਣ ਗਿਆ ਉਹ। ਹਰਿਆਣੇ ਦੀ ਜੀਡੀਪੀ ਦੇਖ ਲਓ ਤੁਸੀਂ, ਹਰਿਆਣੇ ਦੀ ਤਰੱਕੀ ਦੇਖ ਲਓ, ਹਰਿਆਣੇ ਦਾ ਚੌਥਾ ਨੰਬਰ ਹੈ ਇਸ ਵੇਲੇ, ਤੁਹਾਡਾ ਸੋਲ੍ਹਵਾਂ, ਚਾਰ ਚੌਕੀ ਸੋਲਾਂ। ਮੈਂ ਤੇ ਆਪਣੇ ਆਪ ਨੂੰ ਕਹਿੰਦਾ ਫਿੱਟ ਲਾਹਨਤ ਮੇਰੇ, ਲੇਕਿਨ ਕੀ ਕਰੀਏ ਭਾਜੀ, ਅਕੇਲਾ ਚਨਾ ਕਹਿੰਦੇ ਪਹਾੜ ਨਹੀਂ ਤੋੜ ਸਕਦਾ। ਮੈਂ ਤੇ ਬੋਲ ਹੀ ਸਕਦਾ ਹਾਂ, ਇਹ ਜ਼ਰੂਰ ਹੈ ਮੈਂ ਬੋਲੂੰਗਾ ਜ਼ਰੂਰ। ਕਹਿੰਦਾ एक शख्स तो ये बड़े काम का है, पर इसमें दो ऐब भी हैं, सर उठाना और मुंह में ਜ਼ਬਾਨ ਰੱਖਣਾ। ਹਾਂ ਭਾਜੀ, ਇਹ ਮੇਰੇ ਚ ਦੋ ਐਬ ਹੈਗੇ ਆ, ਮੈਂ ਬੋਲੂੰਗਾ। ਮੈਂ ਦੇਖੋ ਜੀ ਗੂੰਗਾ ਨਹੀਂ, ਮੈਂ ਜਾਨਵਰ ਨਹੀਂ, ਮੈਂ ਪੜ੍ਹਿਆ ਲਿਖਿਆ ਵਾਂ। ਮੈਂ ਆਪਣੇ ਹੱਕ ਦੀ ਆਵਾਜ਼ ਉਠਾਊਂਗਾ, ਆਪਣੇ ਸਿਸਟਮ 'ਚ ਜਿੱਥੇ ਗਲਤੀਆਂ ਬੋਲੂੰਗਾ। ਸਾਡੇ ਆਪਣੇ ਆਪ ਨੂੰ ਪਹਿਲਾਂ ਸੁਧਾਰਨ ਦੀ ਲੋੜ ਆ। ਹੁਣ ਤੁਸੀਂ ਕਹੋਗੇ ਆਪਣੇ ਆਪ ਨੂੰ ਕਿੱਦਾਂ ਸੁਧਾਰੀਏ ਜੀ, ਅਸੀਂ ਇੱਥੇ ਨੇਤਾਵਾਂ ਦਾ ਵਾ, ਮੰਤਰੀਆਂ ਦਾ ਵਾ। ਭਾਈ, ਸਾਰੀਆਂ ਚੀਜ਼ਾਂ ਮੰਤਰੀਆਂ ਦੀ ਨਹੀਂ ਹੁੰਦੀਆਂ, ਮੰਤਰੀਆਂ ਮੰਤਰੀ ਵੀ ਸਾਡੇ ਵਿੱਚੋਂ ਹੀ ਨਿਕਲੇ ਆ, ਉਹ ਕਿਤੇ ਆਕਾਸ਼ੋਂ ਨਹੀਂ ਡਿੱਗ ਰਹੇ। ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੱਸ ਦਿੰਦਾ ਮੈਂ ਕਿੱਥੇ ਕਿੱਥੇ ਕਰਪਸ਼ਨ ਵੀ ਸਾਡੇ ਕਰਕੇ ਹੀ ਆ। ਆ ਬਰਫ਼ ਦੇ ਕਾਰਖਾਨੇ ਚਲੇ ਜਾਓ ਤੁਸੀਂ, ਭਾਜੀ, ਇਹ ਬਰਫ਼ ਸਾਡੀ ਅਸੀਂ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਸ਼ਾਮਲ ਹੈ ਬਰਫ਼। ਅਸੀਂ ਸੋਡੇ 'ਚ, ਸ਼ਰਬਤ 'ਚ, ਚੀਜ਼ਾਂ 'ਚ, Punjab 'ਚ ਤਾਂ ਜ਼ਿਆਦਾ ਦਾਰੂ ਚੱਲਦੀ, ਦਾਰੂ 'ਚ ਚਲੋ ਕਹਿ ਲਓ ਰਾਤੀ ਅੱਠ ਵਜੇ ਤੋਂ ਬਾਅਦ, ਉਹ ਤਾਂ ਮੈਂ ਵੀ ਪੀਂਦਾ ਵਾਂ, ਉੱਥੇ ਜ਼ਿਆਦਾ ਬਰਫ਼ ਯੂਜ਼ ਹੁੰਦੀ ਆ। ਆਪਾਂ ਦੇਖਦੇ ਹਾਂ ਵੀ ਇਹ ਬਰਫ਼ ਦਾ ਜਿਹੜਾ ਪਾਣੀ ਯੂਜ਼ ਹੋ ਰਿਹਾ ਵਾ, ਉਹਦੀ ਕੁਆਲਿਟੀ ਚੈੱਕ ਹੋ ਰਹੀ ਹੈ, ਉਹਦਾ ਪੀ ਐਚ ਲੈਵਲ ਚੈੱਕ ਹੋ ਰਿਹਾ? ਨਹੀਂ ਦੇਖਦੇ। ਮਹਿਕਮੇ ਹੈਗੇ ਆ ਇਹ ਚੈੱਕ ਕਰਨ ਲਈ, ਲੇਕਿਨ ਉਹ ਮਹਿਕਮਾ ਚੈੱਕ ਨਹੀਂ ਕਰਦਾ। ਕੌਣ ਚੈੱਕ ਕਰਦਾ? ਕਦੀ ਦੇਖਿਆ ਨਹੀਂ, ਕਦੀ ਸੁਣਿਆ ਨਹੀਂ। ਹਾਂ, ਇਹ ਜ਼ਰੂਰ ਸੁਣਦਾ ਵਾਂ ਕਿ ਆ ਜੀ ਆ ਦੀਵਾਲੀ, ਦੁਸਹਿਰਾ, ਗੁਰਪੁਰਬ, ਈਦ, ਕ੍ਰਿਸਮਸ ਤੇ ਆਉਂਦੇ ਆ, ਪੈਸੇ ਲੈ ਜਾਂਦੇ ਆ। ਦੋ ਵਾਰ ਭਾਜੀ ਮੇਰੇ ਸਾਹਮਣੇ ਵੀ ਹੋਇਆ। ਇਹ ਯਾਦ ਰੱਖਣਾ, ਮੈਂ ਕਿਸੇ ਦਾ ਨਾਂ ਨਹੀਂ ਲਊਂਗਾ, ਨਾ ਥਾਂ ਦਾ ਨਾਂ ਲਊਂਗਾ, ਲੇਕਿਨ ਦੋ ਵਾਰੀ ਮੇਰੇ ਸਾਹਮਣੇ ਹੋਇਆ ਅਲੱਗ-ਅਲੱਗ ਜਗ੍ਹਾ ਤੇ ਜੋ ਰਿਸ਼ਵਤ ਮੰਗਣ ਦੀ ਘਟਨਾ ਮੇਰੇ ਸਾਹਮਣੇ ਹੋਈ। ਇੱਕ ਜਗ੍ਹਾ ਤੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ ਸੀਗਾ, ਉੱਥੇ ਰਿਕਾਰਡਿੰਗ ਵੀ ਸੀਗੀ, ਆਡੀਓ ਦੀ ਵੀ ਰਿਕਾਰਡਿੰਗ ਸੀਗੀ, ਲੇਕਿਨ ਉਹ ਰਿਕਾਰਡਿੰਗ ਅਸੀਂ ਬਾਅਦ ਚ ਵੀ ਦੇਖੀ। ਲੇਕਿਨ ਮੇਰੇ ਉਹਨਾਂ ਉਹਨਾਂ ਨੂੰ ਬਾਅਦ-ਬਾਅਦ ਕਹਿਣ ਦੇ ਬਾਵਜੂਦ ਵੀ ਉਹਨਾਂ ਮਹਾਂਪੁਰਸ਼ਾਂ ਨੇ ਉਸ ਅਫਸਰਾਂ ਦੀ ਸ਼ਿਕਾਇਤ ਨਹੀਂ ਲਾਈ। ਕਿਉਂ ਨਹੀਂ ਲਾਈ? ਕਿਉਂਕਿ ਉਹ ਮਹਾਂਪੁਰਸ਼ ਆਪ ਹੀ ਕਰਪਟ ਸੀਗੇ। ਮੈਂ ਜ਼ਿਆਦਾ ਕੀ ਬੋਲਣਾ, ਹਲਵਾਈਆਂ ਦੀ ਦੁਕਾਨਾਂ ਚਲੇ ਜਾਓ, ਰੈਸਟੋਰੈਂਟ ਚਲੇ ਜਾਓ, ਆ ਬੇਕਰੀਆਂ 'ਚ ਚਲੇ ਜਾਓ, ਇਹਨਾਂ ਦੀ ਚੈਕਿੰਗ ਹੁੰਦੀ ਹੈ? ਉਹਨਾਂ ਦੇ ਹਲਵਾਈ ਖਾਨਿਆਂ ਦੀ ਚੈਕਿੰਗ ਹੁੰਦੀ ਹੈ? ਉਹਨਾਂ ਦੇ ਤੇਲ ਦੀ, ਰਾਸ਼ਨ ਦੀ ਚੈਕਿੰਗ ਹੁੰਦੀ ਹੈ? ਨਹੀਂ ਹੁੰਦੀ। ਉਹ ਪਾਣੀ ਕਿਹੜਾ ਇਸਤੇਮਾਲ ਕਰਦੇ ਆ, ਉਹਨਾਂ ਦਾ ਸਫਾਈ ਦਾ ਲੈਵਲ ਕੀ ਹੈ, ਕੋਈ ਚੈੱਕ ਕਰਦਾ? ਨਹੀਂ ਕਰਦਾ। ਸਟਾਫ ਉਹਨਾਂ ਦਾ ਕਿੱਦਾਂ ਦੀ ਸਫਾਈ ਕਰਦਾ, ਜੂਠੇ ਬਰਤਨ ਆਪਾਂ ਰੈਸਟੋਰੈਂਟ ਜਾਂਦੇ ਆ ਕਿੱਦਾਂ ਧੋਂਦੇ ਆ, ਕਿੱਦਾਂ, ਕੋਈ ਚੈੱਕ ਨਹੀਂ ਕਰਦਾ। ਯਾਦ ਰੱਖਿਓ, ਇਹ ਚੈਕਿੰਗ ਕਰਨ ਲਈ ਅਦਾਰੇ ਬਣੇ ਹੋਏ ਆ ਸਰਕਾਰ ਦੇ, ਲੇਕਿਨ ਮੈਂ ਤੇ ਮੈਂ ਮੇਰੀ ਉਮਰ ਪਚਵੰਜਾ ਛਪੰਜਾ ਸਾਲ ਦੀ ਹੋ ਗਈ, ਮੈਂ ਤੇ ਨਹੀਂ ਅੱਜ ਤੱਕ ਦੇਖਿਆ ਪਹੁੰਚਦਾ ਕਿਤੇ ਵੀ। ਹਾਂ, ਇਹ ਜ਼ਰੂਰ ਦੇਖਦਾ ਵਾਂ ਵੀ ਪਤਾ ਲੱਗਾ ਜੀ ਅਫਸਰ ਆਏ ਆ, ਉਹਨਾਂ ਨੂੰ ਪਿੱਛੇ ਆਲੀਸ਼ਾਨ ਕਮਰੇ 'ਚ ਠਹਿਰਾ ਦਿੱਤਾ ਜਾਂਦਾ ਵਾ, ਮੁੜ ਕੇ ਉਹਨਾਂ ਦੀ ਪੂਰੀ ਆਓ ਭਗਤ ਹੁੰਦੀ ਆ। ਕਿਉਂ ਆਓ ਭਗਤ ਕਿਉਂ ਹੁੰਦੀ ਆ? ਕਿਉਂਕਿ ਅਸੀਂ ਆਪ ਚੋਰ ਆ। ਆਪ ਪਹਿਲਾਂ ਆਪਣੇ ਆਪ ਨੂੰ ਸੁਧਾਰਨਾ ਪੈਣਾ ਵਾ, ਤਾਂ ਕਿ ਜੀ ਕੋਈ ਅਫਸਰ ਮੇਰੇ ਕਿਤੇ ਕੋਈ ਆਵੇ, ਕਿੱਦਾਂ ਬੋਲ ਕਿੱਦਾਂ ਜਾਵੇ ਜੇ ਮੈਂ ਆਪ ਬਿਲਕੁਲ ਸਹੀ ਆ? ਅਸੀਂ ਬੋਲਦੇ ਕਿਉਂ ਨਹੀਂ? ਕਿਉਂਕਿ ਅਸੀਂ ਆਪ ਹੀ ਗਲਤ ਆ।
ਆਪਾਂ ਆਪ ਹੀ ਆਪਣੇ ਦੇਸ਼ ਨਾਲ, ਆਪਣੇ ਪ੍ਰਦੇਸ਼ ਨਾਲ, ਆਪਣੇ ਸ਼ਹਿਰ ਨਾਲ ਅਸੀਂ ਵਫਾਦਾਰ ਨਹੀਂ ਹੈਗੇ। ਤੁਹਾਨੂੰ ਪਤਾ ਹੋਏਗਾ ਭਾਜੀ, ਜਿਹੜੇ ਆ ਜਿਹੜੇ ਤੁਹਾਨੂੰ ਪਤਾ ਵੀ ਜਿਹੜੇ ਮੁਗਲ ਆਏ ਸੀਗੇ, ਆ ਜਿਹੜੇ ਅੰਗਰੇਜ਼ ਆਏ ਸੀ ਭਾਰਤ ਜਦੋਂ ਆਏ ਸੀ, ਇਹ ਜ਼ਿਆਦਾ ਲਾਵ ਲਸ਼ਕਰ ਲੈ ਕੇ ਨਹੀਂ ਸੀ ਆਏ, ਜ਼ਿਆਦਾ ਮੋਟੀ ਕੋਈ ਫੌਜ ਸੈਨਾ ਲੈ ਕੇ ਨਹੀਂ ਸੀ ਆਏ। ਤੁਹਾਨੂੰ ਪਤਾ ਕਿਉਂ ਨਹੀਂ ਲੈ ਕੇ ਆਏ ਸੀ? ਕਿਉਂਕਿ ਉਹਨਾਂ ਨੂੰ ਇੱਥੇ ਦੇ ਗੱਦਾਰਾਂ ਤੇ ਪੂਰਾ ਭਰੋਸਾ ਸੀਗਾ ਕਿ ਇੱਥੇ ਬੜੇ ਗੱਦਾਰ ਨੇ, ਸਾਨੂੰ ਲੋੜ ਨਹੀਂ ਬਾਹਰੋਂ ਬੰਦੇ ਲਿਆਉਣ ਦੀ, ਇੱਥੇ ਹੀ ਹੈਗੇ ਪਿੱਠ 'ਚ ਚੂੜਾ ਛੁਰਾ ਮਾਰਨ ਵਾਲੇ। ਸੋ ਮੇਰੇ ਭਰਾਵੋ ਪੰਜਾਬੀਓ, ਸਾਨੂੰ ਇਹਨਾਂ ਗੱਦਾਰਾਂ ਨੂੰ ਸੱਪਾਂ ਦੇ ਸਿਰ ਨੱਪਣੇ ਪੈਣੇ ਆ। ਇਹਨਾਂ ਸੱਪਾਂ ਨੂੰ ਫੇਰ ਸਿਰ ਨਾ ਚੱਕਣ ਦਿਓ। ਫਿਰ ਕਰੀਏ ਕੀ? ਸਮਾਂ ਬਦਲ ਗਿਆ, ਗੱਦਾਰਾਂ ਨਾਲ ਲੜਨ ਦਾ ਤਰੀਕਾ ਵੀ ਬਦਲ ਗਿਆ। ਮੈਂ ਅੱਗੇ ਵੀ ਕਿਹਾ ਕਿ ਬੰਦੂਕ ਦੀ ਗੋਲੀ ਨਾਲੋਂ ਵੋਟ ਦੀ ਤਾਕਤ ਜ਼ਿਆਦਾ ਮਾਰ ਕਰਦੀ ਆ। ਇਹ ਇੱਕ ਵਾਰੀ ਮੱਕੂ ਤੁਸੀਂ ਠੱਪ ਦੋਗੇ, ਪੰਜ ਸਾਲ ਮੱਕੂ ਠੱਪਿਆ ਕਰਨਾ ਰਹਿਣਾ ਇਹਦਾ। ਤੁਸੀਂ ਇਸ ਵੇਲੇ ਦੇਖ ਲਓ, ਕਰਪਸ਼ਨ ਹਰ ਥਾਂ ਤੇ ਆ। ਇਹ ਕਿਉਂ ਪੰਜਾਬ ਦੀ ਇੰਡਸਟਰੀ ਦੂਜੇ ਸੂਬਿਆਂ 'ਚ ਜਾ ਰਹੀ ਹੈ? ਆਹ ਹਰਿਆਣੇ ਚਲੀ ਗਈ ਸਾਰੀ। ਮੇਰੇ ਕਈ ਵਪਾਰੀ ਮਿੱਤਰ ਫੈਕਟਰੀਆਂ ਚੁੱਕ ਕੇ ਲੈ ਗਏ ਪੰਜਾਬ ਤੋਂ, ਬੜਾ ਦੁੱਖ ਹੋਇਆ ਮੈਨੂੰ। ਉਹ ਕਹਿੰਦੇ ਉੱਥੇ ਦੀ ਸਰਕਾਰ ਸਹੂਲਤ ਬਹੁਤ ਦੇ ਰਹੀ ਹੈ, ਰਿਸ਼ਵਤ ਹੈ ਨਹੀਂ, ਸਿੰਗਲ ਵਿੰਡੋ ਤੇ ਫੈਕਟਰੀ ਦਾ ਲਾਇਸੈਂਸ ਮਿਲ ਜਾਂਦਾ ਵਾ। ਤੁਸੀਂ ਇੱਥੇ ਹੀ ਦੇਖ ਲਓ, ਗਰਾਸ ਰੂਟ ਲੈਵਲ ਤੇ ਹੀ ਦੇਖ ਲਓ, ਆ ਕਮੇਟੀ ਦੇਖ ਲਓ ਜਾ ਕੇ, ਤੁਸੀਂ ਕਮੇਟੀ ਜਾ ਕੇ ਕੋਈ ਕੰਮ ਕਰਾਓ, ਬਿਜਲੀ ਮਹਿਕਮੇ 'ਚ ਤੁਸੀਂ ਕੋਈ ਕੰਮ ਕਰਾਉਣਾ ਹੋਵੇ, ਆ ਤਹਿਸੀਲੇ ਚਲੇ ਜਾਓ, ਜਿਹੜਾ ਕਿ ਬੜਾ ਹੀ ਸੁਣਦੇ ਸੀਗੇ, ਨਹੀਂ ਜੀ ਅਸੀਂ ਹੁਣ ਉਹ ਐਨ ਓ ਸੀ ਅਸੀਂ ਕਰਤੀ ਹੈ, ਐਨ ਓ ਸੀ ਲੈਣ ਦੀ ਲੋੜ ਨਹੀਂ, ਤੁਸੀਂ ਰਜਿਸਟਰੀ ਕਰਾਓ, ਕੋਈ ਤੁਹਾਡੇ ਕੋਲ ਪੈਸਾ ਨਹੀਂ ਮੰਗੇਗਾ। ਬਕਵਾਸ ਕਰਦੇ ਸਾਰੇ ਆ ਜਿਹੜੇ ਬੈਠੇ ਵੱਡੀਆਂ ਕੁਰਸੀਆਂ, ਸਭ ਬਕਵਾਸ ਕਰਦੇ ਆ। ਰਿਸ਼ਵਤ ਚੱਲਦੀ ਪਈ ਹੈ, ਕਮੇਟੀ 'ਚ ਵੀ ਚੱਲਦੀ ਪਈ ਹੈ, ਬਿਜਲੀ ਮਹਿਕਮੇ 'ਚ ਵੀ ਚੱਲਦੀ ਪਈ ਹੈ, ਤਹਿਸੀਲੇ ਵੀ ਚੱਲਦੀ ਪਈ ਹੈ। ਨਾ ਲਓ ਮੇਰੇ ਅੱਗੇ ਮਹਿਕਮੇ ਦਾ, ਤੁਹਾਨੂੰ ਮੈਂ ਦੱਸੂਗਾ, ਰਿਸ਼ਵਤ ਚੱਲਦੀ ਪਈ ਆ। ਪੁਲਿਸ ਮਹਿਕਮਾ ਤੇ ਵੈਸੇ ਹੀ ਛੱਡੋ ਨਾ ਤੁਸੀਂ। ਸੋ ਆਪਾਂ ਕਿਹੜੀਆਂ ਗੱਲਾਂ ਕਰਦੇ ਆ? ਲੇਕਿਨ ਆ ਮੇਰੇ ਵਾਂਗਰ ਇਦਾਂ ਬਕਵਾਸ ਕਰਨ ਦਾ ਕਿਸੇ ਕੋਲ ਟਾਈਮ ਹੀ ਹੈ ਨਹੀਂਗਾ। ਸਾਰਿਆਂ ਨੂੰ ਆਪਣੀ ਆਪਣੀ ਪਈ ਹੈ। ਉਹ ਛੱਡ ਯਾਰ, ਸਾਡੇ ਬੋਲਣ ਨਾਲ ਕੀ ਹੋਣਾ ਵਾ ਯਾਰ। ਫਿਰ ਤੁਹਾਨੂੰ ਕੋਈ ਹੱਕ ਨਹੀਂ ਕਿਸੇ ਵੀ ਸਰਕਾਰ ਨੂੰ, ਕਿਸੇ ਵੀ ਨੇਤਾ ਨੂੰ ਗਾਲਾਂ ਕੱਢਣ ਦਾ ਜਾਂ ਮਾੜਾ ਕਹਿਣ ਦਾ। ਤੁਹਾਡਾ ਕੀ ਯੋਗਦਾਨ ਆ ਓਏ? ਕੀ ਯੋਗਦਾਨ ਆ? ਸ਼ਰਾਬਾਂ ਲੈ ਕੇ, ਨਸ਼ਾ ਲੈ ਕੇ, ਭੁੱਕੀਆਂ ਲੈ ਕੇ ਅਸੀਂ ਮੁੜ ਕੇ ਵੋਟਾਂ ਪਾ ਦਿੰਨੇ ਆ। ਪਹਿਲਾਂ ਆਪਣੇ ਆਪ ਨੂੰ ਸੁਧਾਰਨਾ ਪੈਣਾ ਵਾ।
ਮੈਨੂੰ ਬਾਰ-ਬਾਰ ਉਹੀ ਗੱਲ ਯਾਦ ਆਉਂਦੀ ਹੈ, ਜੈਸੀ ਆਵਾਮ ਵੈਸੇ ਹੁਕਮਰਾਨ। ਸੋ ਹੁਣ ਅੱਜ ਦੇਖ ਲਓ, ਅੱਜ ਪਾਕਿਸਤਾਨ ਦਾ ਕੀ ਹਾਲ ਆ। ਮੈਨੂੰ ਸਾਰੇ ਇੰਡੀਆ ਦਾ ਹਾਲ ਤੇ ਬਹੁਤ ਵਧੀਆ ਲੱਗ ਰਿਹਾ, ਲੇਕਿਨ ਆਪਣੇ ਸਿਰਫ ਪੰਜਾਬ ਸੂਬੇ ਦਾ ਹਾਲ ਮੈਨੂੰ ਪਾਕਿਸਤਾਨ ਵਰਗਾ ਲੱਗ ਰਿਹਾ। ਖਰੇ ਅਸੀਂ ਸਾਡੇ ਚੋਂ ਹੀ ਵੱਖਰਾ ਹੋਇਆ ਪਾਕਿਸਤਾਨ, ਖਰੇ ਸਾਨੂੰ ਉਹੀ ਬਦਦੁਆ ਲੱਗ ਗਈ ਹੈ। ਸੋ ਮੈਂ ਕੀ ਗੱਲਾਂ ਕਰਾਂ? ਆ ਆ ਪੰਜ ਛੇ ਬੰਦੇ ਆ ਕੈਮਰੇ ਦੇ ਮਗਰ ਮੇਰੇ ਸੱਜਣ ਮਿੱਤਰ ਬੈਠੇ ਹੋਏ ਆ, ਮੇਰੀਆਂ ਗੱਲਾਂ ਸੁਣ ਕੇ ਮੇਰੇ ਵੱਲ ਦੇਖ ਰਹੇ ਆ। ਅਜੇ ਹੁਣ ਮੈਂ ਕੈਮਰਾ ਆਫ ਕਰ ਦਵਾਂ, ਆ ਸਾਰੇ ਬੋਲਣ ਲੱਗ ਪੈਣਗੇ, ਲੇਕਿਨ ਔਨ ਕੈਮਰਾ ਸਾਹਮਣੇ ਆ ਕੇ ਜਿੱਥੇ ਮੈਂ ਬੈਠਾ ਬੋਲਣ ਨੂੰ ਕੋਈ ਕਿਉਂ ਨਹੀਂ ਤਿਆਰ ਹੁੰਦਾ? ਕਿਉਂ ਡਰਦੇ ਹੋ ਤੁਸੀਂ? ਕਿਉਂਕਿ ਸਾਡੇ ਮਨ 'ਚ ਚੋਰ ਆ, ਅਸੀਂ ਕਿਤੇ ਨਾ ਕਿਤੇ ਆਪ ਹੀ ਗਲਤ ਆ। ਅਸੀਂ ਆਪ ਹੀ ਕਿਸੇ ਨਾ ਕਿਸੇ ਅਫਸਰ ਨੂੰ ਰਿਸ਼ਵਤ ਦੇ ਕੇ ਕੋਈ ਨਾ ਕੋਈ ਕੰਮ ਕਰਾਇਆ ਹੁੰਦਾ, ਤਾਂ ਨਹੀਂ ਅਸੀਂ ਬੋਲਦੇ। ਉਹ ਬਸ ਭਾਜੀ ਮੇਰਾ ਕੀ ਆ। ਹਾਂ, ਮੇਰੇ ਵਰਗੇ ਹੈਗੇ ਆ ਦੋ ਚਾਰ ਭੌਂਕੇ ਹੋਰ, ਕੋਈ ਬੋਲ ਪੈਂਦੇ ਆ, ਕੋਈ ਨਹੀਂ ਬੋਲਦਾ। ਤੇ ਜਿਹੜਾ ਬੋਲਦਾ ਵਾ ਉਹ ਤੇ ਕਦੀ ਇਨਕਮ ਟੈਕਸ ਦੀ ਰੇਡ, ਕਦੀ ਕਮੇਟੀ ਦੀ ਰੇਡ। ਆ- ਆਏ ਸੀਗੇ ਆ ਕਮੇਟੀ ਦੇ ਵਾਲੇ, ਆ ਆ ਮੇਰਾ ਵੀ ਸ਼ੈੱਡ ਢਾਹ ਗਏ ਆ ਬਾਹਰ ਗੱਡੀ ਖੜੀ ਕਰਨ ਲਈ। ਮੈਂ ਮੇਰਾ ਘਰ ਹੈ ਬਿਲਕੁਲ ਲਾਸਟ ਦਾ ਕੋਨੇ 'ਚ ਘਰ ਹੈ, ਕੋਈ ਲਾਂਘਾ ਨਹੀਂ ਹੈ, ਕਾਲੋਨੀ ਉੱਥੇ ਖਤਮ ਹੈ। ਲੇਕਿਨ ਕਿਉਂਕਿ ਇਹ ਮੂੰਹ ਮੇ ਜ਼ਬਾਨ ਰੱਖਤਾ ਹੈ, ਤੇ ਆਏ ਜੀ ਕਮੇਟੀ ਵਾਲੇ, ਉਹ ਸ਼ਟਰ ਕਹਿੰਦਾ ਜੀ ਲਾ ਲਓ ਜੀ, ਤੁਸੀਂ ਮ, ਸਰਕਾਰੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ। ਮੈਂ ਕਿਹਾ ਲਓ ਜੀ ਹੁਣੇ ਲਓ, ਮੈਂ ਆ ਸ਼ਟਰ ਖੋਲ ਲੈਂਦਾ। ਗੱਡੀ ਗੱਡੀ ਅੱਜ ਵੀ ਮੇਰੀ ਉੱਥੇ ਹੀ ਖੜੀ ਹੈ। ਮੇਰਾ ਕਸੂਰ ਸਿਰਫ ਇੰਨਾ ਸੀਗਾ ਵੀ ਗੱਡੀ ਦੇ ਉੱਪਰ ਮੈਂ ਸ਼ੇਡ ਕਰਤਾ, ਕਿਉਂਕਿ ਲਾਂਘਾ ਹੈ ਨਹੀਂਗਾ, ਬਿਲਕੁਲ ਲਾਸਟ 'ਚ ਬੈਠਾ ਮੈਂ, ਕੋਈ ਲਾਂਘਾ ਨਹੀਂ। <laughs> ਲੇਕਿਨ ਚਲੋ ਖੈਰ, ਮੈਂ ਇਸ ਕਰਕੇ ਨਹੀਂ ਬੋਲਦਾ ਪਿਆ ਕਿ ਮੈਨੂੰ ਕੋਈ ਗਰਜ ਹੈ, ਕੋਈ ਗੱਲ ਨਹੀਂ। ਹਾਂ, ਦੇਖਿਆ ਜਾਏ ਤੇ ਹਾਂ ਚਲੋ ਠੀਕ ਹੈ ਜੀ, ਮੇਰਾ ਕੋਈ ਰਾਈਟ ਨਹੀਂ ਬਣਦਾ ਸਰਕਾਰੀ ਜ਼ਮੀਨ ਤੇ, ਲੇਕਿਨ you will be surprised to know that ਮਤਲਬ ਉਹ ਅੱਧੀ ਅੱਧਾ ਅੱਧੀ ਗਲੀ ਤੇ ਮੈਂ ਮਤਲਬ ਸ਼ੈੱਡ ਪਾਤਾ, ਅੱਧੀ ਗਲੀ ਮੈਂ ਛੱਡਤੀ। ਮੈਂ ਕਿਹਾ ਵੀ ਚਲੋ ਸਾਹਮਣੇ ਜਿਹੜਾ ਵੀ ਹੋਊਗਾ ਸ਼ੈੱਡ ਪਾ ਲੂਗਾ, ਕਿਉਂਕਿ ਗਲੀ ਅੱਗਿਓਂ ਬੰਦ ਆ। ਸੋ ਭਾਜੀ ਆਹੀ ਗੱਲਾਂ ਵਾ। ਮੈਨੂੰ ਬੜਾ ਅੱਛਾ ਲੱਗਦਾ ਤੁਸੀਂ ਮੈਨੂੰ ਕਮੈਂਟ ਕਰਦੇ ਆ, ਮੈਨੂੰ ਕਹਿੰਦੇ ਵੀ ਭਾਜੀ ਇਦਾਂ ਤੁਸੀਂ ਕਿਹਾ, ਇਹ ਇਸ ਟੌਪਿਕ ਤੇ ਬੋਲੋ, ਇਸ ਟੌਪਿਕ ਤੇ ਬੋਲੋ। ਭਰਾਵੋ, ਤੁਸੀਂ ਕਿਉਂ ਨਹੀਂ ਬੋਲਦੇ ਉਸ ਟੌਪਿਕ ਤੇ? ਤੁਹਾਨੂੰ ਵੀ ਰੱਬ ਨੇ ਜ਼ਬਾਨ ਦਿੱਤੀ ਹੈ। ਮੈਂ ਕੋਈ ਅਰਬੀ ਫਾਰਸੀ ਭਾਸ਼ਾ 'ਚ ਨਹੀਂ ਬੋਲਦਾ ਪਿਆ, ਸਿੰਪਲ ਆਪਣੀ ਮਾਂ ਬੋਲੀ 'ਚ ਬੋਲਦਾ ਪਿਆ ਵਾਂ। ਤੁਸੀਂ ਕਿਉਂ ਨਹੀਂ ਬੋਲਦੇ? ਉੱਠੋ, ਆਓ ਸਾਹਮਣੇ, ਤੁਸੀਂ ਵੀ ਬੋਲੋ। ਮੈਂ ਕੋਈ ਹੀਰੋ ਨਹੀਂ, ਕੋਈ ਮੈਨੂੰ ਤਗਮਾ ਨਹੀਂ ਮਿਲ ਜਾਣਾ ਆ ਆ ਆ ਜੋ ਜਿੰਨਾ ਮੈਂ ਬੋਲਦਾ ਪਿਆ ਵਾਂ। ਕੰਮ ਧੰਦਾ ਛੱਡ ਕੇ ਮੈਂ ਤੁਹਾਨੂੰ ਮੈਸੇਜ ਦੇ ਰਿਹਾ ਵਾਂ, ਕਿਉਂਕਿ ਮੈਨੂੰ ਵੀ ਦਰਦ ਆ ਆਪਣੇ ਪੰਜਾਬ ਦੇਸ਼ ਤੇ, ਮੈਨੂੰ ਮਾਣ ਹੈ ਔਰ ਮੈਨੂੰ ਦਰਦ ਵੀ ਹੈ ਕਿ ਯਾਰ ਮੈਂ ਚਾਹੁੰਦਾ ਵਾਂ ਮਰਨ ਤੋਂ ਪਹਿਲਾਂ ਪਹਿਲਾਂ ਖਬਰ ਮੈਂ ਸੁਣ ਲਵਾਂ, ਪੰਜਾਬ ਫੇਰ ਪਹਿਲਾ ਸੂਬਾ ਬਣ ਗਿਆ ਪੂਰੇ ਹਿੰਦੁਸਤਾਨ 'ਚ। ਬਸ ਮੇਰੀ ਤੇ ਇਹੀ ਤਮੰਨਾ ਹੈ ਜੀ। ਬਾਕੀ ਤੁਸੀਂ ਮੈਂ- ਤੁਸੀਂ ਮੇਰੇ ਜਜ਼ਬਾਤਾਂ ਨੂੰ, ਮੇਰੀਆਂ ਗੱਲਾਂ ਨੂੰ ਕਿੰਨਾ ਕੁ ਸਮਝਦੇ ਆ, ਕਿੰਨਾ ਕੁ ਮੰਨਦੇ ਆ ਜਾਂ ਕਿੰਨਾ ਆਪਣੀ ਜੀਵਨ ਸ਼ੈਲੀ 'ਚ ਅਪਣਾਉਂਦੇ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ। I have done my bit. ਮੈਂ ਆਪਣੇ ਹਿੱਸੇ ਦਾ ਕੰਮ ਸੀ, ਮੈਂ ਤੇ ਕਰਤਾ ਆਪਣੇ, ਜੋ ਮੈਂ ਆਪਣਾ ਫਰਜ਼ ਸਮਝਦਾ ਸੀ, ਮੈਂ ਤੇ ਨਿਭਾਤਾ। ਅੱਛਾ ਭਾਜੀ, ਸਤਿ ਸ੍ਰੀ ਅਕਾਲ, ਜੈ ਹਿੰਦ।